ਪਾਣੀ ਦੀ ਵਾਰੀ ਨੂੰ ਲੈ ਕੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲੱਗੇ ਆਰੋਪ। ਤਸਵੀਰਾਂ JALALABAD ਹਲਕੇ ਦੀ ਢਾਣੀ ਮੋਹਰੀ ਰਾਮ ਤੋਂ ਆਈਆਂ ਸਾਹਮਣੇ। ਜਾਣਕਾਰੀ ਮੁਤਾਬਕ ਢਾਣੀ ਮੋਹਰੀ ਰਾਮ ਵਿਖੇ ਖੇਤਾਂ ਵਿੱਚ ਪਾਣੀ ਲਾਉਣ ਗਏ ਸੁਭਾਸ਼ ਚੰਦਰ ਜਦ ਵਾਪਸ ਨਹੀਂ ਮੁੜਿਆ ਤਾਂ ਪਰਿਵਾਰਕ ਮੈਂਬਰਾਂ ਨੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਅਤੇ ਤੜਕਸਾਰ ਸੱਤ ਵਜੇ ਦੇ ਕਰੀਬ ਘਰ ਦੇ ਵਿੱਚ ਆ ਕੇ ਇੱਕ ਔਰਤ ਨੇ ਦੱਸਿਆ ਕਿ ਉਹਨਾਂ ਦੇ ਘਰ ਦਾ ਮੈਂਬਰ ਖੇਤਾਂ ਦੇ ਵਿੱਚ ਪਾਣੀ ਵਾਲੇ ਖਾਡੇ ਵਿੱਚ ਮ੍ਰਿਤ ਪਿਆ ਹੈ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਹੜਕੰਪ ਮਚ ਗਿਆ ਅਤੇ ਆਨਨ ਫਾਨਨ ਦੇ ਵਿੱਚ ਪਿੰਡ ਵਾਸੀਆਂ ਅਤੇ ਪਰਿਵਾਰ ਨੇ ਮੋਟਰ ਦੇ ਖਾਡੇ ਤੇ ਜਾ ਕੇ ਸੁਭਾਸ਼ ਦੀ ਡੈੱਡ ਬਾਡੀ ਬਰਾਮਦ ਕੀਤੀ ਅਤੇ ਉਸ ਤੋਂ ਬਾਅਦ ਉਸ ਦਾ ਸੰਸਕਾਰ ਕਰ ਦਿੱਤਾ ਗਿਆ। ਦਰਅਸਲ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਜਦ ਪਰਿਵਾਰਕ ਮੈਂਬਰ ਵਾਪਸ ਮੁੜੇ ਤਾਂ ਖੇਤ ਵਿੱਚ ਜਾ ਕੇ ਦੇਖਿਆ ਤਾਂ ਉੱਥੇ ਉਹਨਾਂ ਨੂੰ ਕੁਝ ਇਹੋ ਜਿਹੇ ਸਬੂਤ ਹੱਥ ਲੱਗੇ ਜਿਸ ਦੇ ਨਾਲ ਪੂਰੀ ਤਸਵੀਰ ਹੀ ਬਦਲ ਗਈ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਨੇ ਆਰੋਪ ਲਗਾਏ ਨੇ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਦੀ ਮੌਤ ਖਾਡੇ ਦੇ ਵਿੱਚ ਸਲਿੱਪ ਕਰਨ ਕਰਕੇ ਨਹੀਂ, ਬਲਕਿ ਉਸ ਦਾ ਕਤਲ ਕੀਤਾ ਗਿਆ ਹੈ। ਇਸ ਸਬੰਧ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਫਾਜ਼ਿਲਕਾ ਵਿਖੇ ਜ਼ਿਲ੍ਹਾ ਮੁਖੀ ਨੂੰ ਇੱਕ ਸ਼ਿਕਾਇਤ ਵੀ ਦਿੱਤੀ ਗਈ ਹੈ ਅਤੇ ਇਸ ਮਾਮਲੇ ਦੇ ਵਿੱਚ ਪਿੰਡ ਦੇ ਹੀ ਲੋਕਾਂ ਨੂੰ ਕਾਤਲ ਦੱਸਿਆ ਗਿਆ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਮੋਟਰ ਦੇ ਨਜ਼ਦੀਕ ਪਿੰਡ ਦੇ ਸਰਪੰਚ ਘਰ ਲੱਗੇ C C T V ਦੇ ਵਿੱਚ ਕੁਝ ਤਸਵੀਰਾਂ ਕੈਦ ਹੋਈਆਂ ਨੇ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ। ਜੀ।
ਕੁਸ਼ਲਦਿਆ ਰਾਣੀ।
ਕੀ ਗੱਲ ਹੋਈ ਹੈ ਬੀਬੀ?
ਕੀ ਹੋਣਾ ਸੀ, ਕੁਛ ਵੀ ਨਹੀਂ। ਇੱਥੋਂ ਘਰੋਂ ਗਏ ਨੇ, ਕਹਿੰਦੇ ਪਾਣੀ ਪੱਠਿਆਂ ਨੂੰ ਲਾਣਾ, ਰਾਤ ਨੂੰ ਲਾਈਟ ਆਣੀ ਏ ਤੇ ਪੱਠਿਆਂ ਨੂੰ ਪਾਣੀ ਲਾਣ ਗਏ ਨੇ।
ਹੂੰ ਹੂੰ
ਅਸੀਂ ਕੁਛ ਦੇਰ ਤੱਕ ਵੇਟ ਕੀਤੀ, ਥੋੜ੍ਹੇ ਜਿਹੇ ਪੱਠੇ ਸੀ, ਉਹਨਾਂ ਨੂੰ ਪਾਣੀ ਲਾਣਾ ਸੀ। ਜਦੋਂ ਨਹੀਂ ਆਏ ਤਾਂ ਫਿਰ ਅਸੀਂ ਗਏ ਆਂ ਵੇਖਣ ਵੀ ਆਏ ਨਹੀਂ ਅਜੇ ਪੱਠਿਆਂ ਨੂੰ ਪਾਣੀ ਲਾ ਕੇ।
ਹੂੰ ਹੂੰ
ਅਸੀਂ ਖਾਡੇ ਵੱਲੇ ਤਾਂ ਵੇਖਿਆ ਨਹੀਂ, ਆਸੇ ਪਾਸੇ ਨਿਗਾਹ ਮਾਰ ਕੇ ਮੋਟਰ ਦੇ ਵਾਪਸ ਆ ਗਏ ਆਂ।
ਹੂੰ
ਜਦੋਂ ਆ ਗਏ ਫਿਰ ਅਸੀਂ ਤਾਂ ਘਰੇ, ਅਸੀਂ ਆਖਿਆ ਚੱਲ ਆ ਜਾਣਗੇ ਇੱਥੇ ਕਿਤੇ ਹੋਣੇ ਨਾ ਆਸੇ ਪਾਸੇ।
ਹੂੰ
ਤੇ ਸਵੇਰੇ ਪੰਜ ਵਜੇ ਤੋਂ ਪਿੱਛੇ ਦਾ ਥੋੜ੍ਹਾ ਬਹੁਤ ਅੱਗੇ ਪਿੱਛੇ ਟਾਈਮ ਨਹੀਂ ਪੂਰਾ ਵੇਖਿਆ, ਕਰੀਬ ਟਾਈਮ ਹੋਣਾ ਹੈ।
ਹੂੰ ਹੂੰ
ਉਹਨਾਂ ਦੀ ਘਰ ਦੀ ਹੈਗੀ ਸੀ ਸੁਨੀਤਾ ਰਾਣੀ, ਉਸ ਨੇ ਸਾਨੂੰ ਦੱਸਿਆ ਕਿ ਵੀ ਤੇਰੇ ਪਤੀ ਦੀ ਤਾਂ ਮੌਤ ਹੋਈ ਪਈ ਹੈ ਖਾਡੇ ਦੇ ਵਿੱਚ ਡੁੱਬਣ ਕਰਕੇ।
ਹੂੰ ਕਿੰਨੇ ਵਜੇ?
ਪੰਜ ਤੋਂ ਪਿੱਛੇ ਸੀ, ਕਰੀਬ ਛੇ ਵੀ ਹੋ ਸਕਦਾ ਹੈ, ਸਾਡੇ ਵੀ ਪੂਰਾ ਟਾਈਮ ਨਹੀਂ ਅਸੀਂ ਵੇਖਿਆ ਉਸ ਟਾਈਮ।
ਅੱਛਾ ਜੀ।
ਤੇ ਉਹਨਾਂ ਨੇ ਸਾਨੂੰ ਦੱਸਿਆ ਏ, ਫਿਰ ਅਸੀਂ ਭੱਜ ਕੇ ਗਏ ਆ ਸਾਰੇ ਜਣੇ।
ਹੂੰ
ਤੇ ਉਹਨਾਂ ਨੇ ਆਪ ਹੀ ਨਾਲ ਉਹਨਾਂ ਦੇ ਆਦਮੀ ਉਦਮੀ ਵੀ ਉੱਥੇ ਸਾਡੇ ਤੋਂ ਪਹਿਲਾਂ ਹੀ ਪਹੁੰਚ ਗਏ ਨੇ।
ਹੂੰ
ਖੱਡੇ ਵਾਲੇ ਅਸੀਂ ਨਹੀਂ ਨਿਗਾਹ ਮਾਰੀ ਪਹਿਲਾਂ ਤੇ ਪਿੱਛੇ ਜੀ।
ਹੂੰ ਫਿਰ ਉਸ ਤੋਂ ਬਾਅਦ ਤੁਸੀਂ ਸੰਸਕਾਰ ਕਰਤਾ?
ਸੰਸਕਾਰ ਅਸੀਂ ਕਰਨ ਤੇ ਅਸੀਂ ਤਾਂ ਬੱਚਿਆਂ ਨੂੰ ਵੇਟ ਕਰਨਾ ਹੀ ਸੀ, ਸਾਡੇ ਰਿਸ਼ਤੇਦਾਰ ਜਾਂ ਬੱਚੇ, ਸਾਡੀ ਗੁੜੀਆ ਇੱਕ ਪਾਸੇ ਹੈਗੀ ਸੀ ਜੋਬ ਤੇ ਲੱਗੀ, ਉਹਨਾਂ ਨੂੰ ਵੇਟ, ਸਾਡੇ ਨੂੰ ਗੁੰਮਰਾਹ ਕੀਤਾ, ਜਲਦੀ ਸੰਸਕਾਰ ਕਰੋ, ਜਲਦੀ ਕਰੋ, ਸਾਰਾ ਕੁਝ ਕੀਤਾ ਹੀ ਜਾਣੇ ਕਿ ਉਹਨਾਂ ਨੇ ਕੱਪੜੇ ਵੀ ਉਹਨਾਂ ਨੇ ਬਦਲੇ ਨਵਾਏ।
ਹਾਂਜੀ। ਕੌਣ ਲੋਕ ਸੀ ਇਹ? ਇਹ ਕੌਣ ਲੋਕ ਸੀ?
ਆਪਣੇ ਪਿੰਡ ਦੇ ਹੀ ਸੀ ਜੀ।
ਕੀ ਨਾਂ ਨੇ?
ਨਾ ਉਹਨਾਂ ਦਾ ਹੈਗਾ ਸੀ ਇੱਕ ਹਰਮੇਸ਼ ਚੰਦ,
ਹਾਂਜੀ।
ਪੂਰਨ ਚੰਦ, ਹੋਰ ਬਾਕੀ ਉਹਨਾਂ ਦੇ ਕੁਝ ਪਰਿਵਾਰ ਦੇ ਮੈਂਬਰ ਹੈਗੇ ਸੀ।
ਅੱਛਾ, ਮਤਲਬ ਕਿ ਸੰਸਕਾਰ ਵੀ ਉਹਨਾਂ ਨੇ, ਤੁਸੀਂ ਕਿੰਨੇ ਕਰਾਇਆ ਜਲਦੀ?
ਉਹਨਾਂ ਨੇ ਉੱਥੇ ਸਾਰੀ ਰੀਤੀ ਰਿਵਾਜ ਉਹਨਾਂ ਨੇ ਕਰਾਏ ਨੇ ਅੱਗੇ ਅੱਗੇ ਹੋ ਕੇ ਸਾਡੇ ਬੱਚਿਆਂ ਤਾਂ।
ਅੱਛਾ ਜੀ। ਫਿਰ ਇਹ ਤੁਹਾਨੂੰ ਇਹ ਕਦੋਂ ਪਤਾ ਲੱਗਾ ਵੀ ਇਹ ਅ, ਖਾਡੇ 'ਚ ਅ, ਪੈਰ ਤਿਲਕਣ ਕਰਕੇ ਇੰਨੀ ਮੌਤ ਹੋਈ, ਉਹਨਾਂ ਦਾ ਮਰਡਰ ਕੀਤਾ ਗਿਆ?
ਉਹ ਵੀਰੇ ਜਦੋਂ ਅਸੀਂ ਸੰਸਕਾਰ ਕਰਕੇ ਵਾਪਸ ਆਏ ਆ ਨਾ, ਸਾਨੂੰ ਥੋੜਾ ਜਿਹਾ ਡਾਊਟ ਹੋਇਆ ਵੀ ਜਾਣੇ ਕਿ ਅਸੀਂ ਜਾ ਕੇ ਉੱਥੇ ਮੋਟਰ ਦਾ ਆਲਾ ਦੁਆਲਾ ਦੇਖਿਆ ਤਾਂ ਸਾਨੂੰ ਉੱਥੇ ਕੁਝ ਸਬੂਤ ਮਿਲੇ ਨੇ।
ਹਾਂਜੀ। ਹਾਂ। ਕੀ ਚੀਜ਼ ਮਿਲੀ ਹੈ ਤੁਹਾਨੂੰ, ਦੱਸੋ ਤਾਂ।
ਇੱਕ ਤਾਂ ਲੱਕੜ ਦੀ ਫੱਟੀ ਮਿਲੀ ਏ, ਜਾਣੇ ਕਿ ਜਿਵੇਂ ਉਹਨਾਂ ਦੇ ਨੱਕ ਤੇ ਨਿਸ਼ਾਨ ਲੱਗਿਆ ਹੋਇਆ ਸੀ ਸੇਮ ਉਸੇ ਤਰ੍ਹਾਂ ਫੱਟੀ ਦਾ।
ਹਾਂਜੀ। ਹਾਂ।
ਇੱਕ ਮੋਮ ਜਾਮੇ ਦਾ ਲਿਫਾਫਾ ਸੀ ਪਾਈਪ ਦੇ ਅੱਗੇ ਲਾਉਣ ਵਾਲਾ ਜਿਹਦੇ ਨਾਲ ਪਾਣੀ ਲੱਗਦਾ ਸੀ, ਉਹਦੇ ਉੱਪਰ ਬਲੱਡ ਤੇ ਅੱਖਾਂ ਦੇ ਵਾਲ ਵਗੈਰਾ ਹੈਗੇ ਸੀ।
ਅੱਛਾ।
ਤੇ ਬਾਕੀ ਉੱਥੇ ਕੁਛ ਘਾਹ ਤੇ ਨਿਸ਼ਾਨ ਜਿਵੇਂ ਕਿ ਬਲੱਡ ਬਲੂਡ ਦੇ ਮਿਲੇ ਨੇ।
ਅੱਛਾ ਅੱਛਾ ਅੱਛਾ। ਇੱਕ ਕਹਿੰਦੇ cctv ਵੀ ਕੋਈ ਸਾਹਮਣੇ ਆਈ ਹੈ?
ਹਾਂ, ਇਸ ਤਰ੍ਹਾਂ ਦਾ। ਹਾਂਜੀ, ਸਰਪੰਚ ਦੇ ਹੈਗੇ ਨੇ cctv ਕੈਮਰੇ ਸਾਹਮਣੇ,
ਅੱਛਾ ਜੀ, ਉਹਦੇ 'ਚ ਕੀ ਹੈ?
ਉਹਨਾਂ ਵਿੱਚ ਵੀਡੀਓ ਵਗੈਰਾ ਆਈਆਂ ਨੇ ਜਾਂਦਿਆਂ ਆਉਂਦਿਆਂ ਦੀਆਂ ਜਾਂ ਉੱਥੇ ਹੋਰ ਕੁਛ ਉਸ ਤਰ੍ਹਾਂ ਉਹਨਾਂ ਆਦਮੀਆਂ ਦੀਆਂ ਹੀ।
ਹਾਂ, ਮਤਲਬ ਕਿ ਉਹਨਾਂ ਨੇ ਤੁਹਾਨੂੰ ਨਹੀਂ ਦੱਸਿਆ, ਉਹਨਾਂ ਨੂੰ ਪਤਾ ਸੀ ਸਭ ਕੁਝ।
ਹਾਂ, ਉਹਨਾਂ ਨੂੰ ਉਹ ਪਤਾ ਹੀ ਹੋਣਾ ਤਾਂ ਉਹਨਾਂ ਨੇ ਸਾਨੂੰ ਆਖਰੀ ਤਾਂ ਅਸੀਂ ਖਾਡੇ ਦੇ ਕੋਲੋਂ ਹੋ ਕੇ ਵਾਪਸ ਆ ਗਏ ਸੀ, ਵਿੱਚ ਨਿਗਾਹ ਮਾਰ ਸਕਦੇ ਸੀ।
ਹਾਂ।
ਜੇ ਸਾਡੇ ਕੋਲ ਇਹ ਜਾਂ ਕੋਈ ਦਿਲ 'ਚ ਗੱਲ ਹੁੰਦੀ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ, ਸਾਨੂੰ ਉਹਨਾਂ ਨੇ ਦੱਸਿਆ, ਉਹਨਾਂ ਵੱਲੋਂ ਦੱਸਿਆ ਗਿਆ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਇਨਸਾਫ ਕੀਤਾ ਜਾਵੇ ਜੋ ਬਣਦੀ ਕਾਰਵਾਈ।
ਹੂੰ ਕੋਈ ਸ਼ਿਕਾਇਤ ਦਿੱਤੀ ਪ੍ਰਸ਼ਾਸਨ ਨੂੰ ਤੁਸੀਂ?
ਹਾਂਜੀ, ਐਸ ਐਸ ਪੀ ਤੱਕ ਦਰਖਾਸਤ ਲਾਈ ਹੋਈ ਹੈ,
ਠੀਕ ਹੈ। ਕੋਈ ਆਏ ਆ ਪੁਲਿਸ ਵਾਲੇ ਮੌਕਾ ਵੇਖਣ ਜਾਂ ਤੁਹਾਡੇ ਕੋਲੇ?
ਅਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ।
ਕੀ ਨਾਂ ਹੈ ਤੁਹਾਡਾ?
ਕੁਛ ਲਿਆ ਨਹੀਂ।
ਠੀਕ। ਕੀ ਨਾਂ ਹੈ ਤੁਹਾਡਾ?
ਪੰਕੁਸ਼ ਕੁਮਾਰ ਜੀ।
ਕੀ ਮਸਲਾ ਹੋਇਆ ਜਿਨ੍ਹਾਂ ਦੀ ਅ, ਮੌਤ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਮੇਰੇ ਫਾਦਰ ਸੀਗੇ ਜੀ।
ਕੀ ਮਸਲਾ ਹੋਇਆ ਕੀ ਹੈ?
ਜੀ ਅਸੀਂ ਘਰ ਸੀਗਾ, ਮੈਂ ਡਿਊਟੀ ਤੇ ਗਿਆ ਹੋਇਆ ਸੀ ਸ਼ੁੱਕਰਵਾਰ, ਮੈਂ ਉੱਥੋਂ ਘਰ ਆਇਆ ਤੇ ਫਾਦਰ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਕਿਵੇਂ?
ਹਾਂਜੀ।
ਕਹਿੰਦਾ ਜੀ ਪੱਠਿਆਂ ਨੂੰ ਪਾਣੀ ਲਾਣਾ ਅੱਜ ਰਾਤ ਨੂੰ, ਲਾਈਟ ਆਉਣੀ ਹੈ।
ਅੱਛਾ ਜੀ।
ਤੇ ਪਾਣੀ ਲਾਉਣ ਗਏ ਆ ਰਾਤ ਨੂੰ ਤੇ ਕਾਫੀ ਦੇਰ ਮੁੜੇ ਨਹੀਂ ਹੈ।
ਹਾਂ।
ਤੇ ਫਿਰ ਮੈਂ ਤੇ ਮੇਰੀ ਮਾਤਾ ਦੋਨੋਂ ਜਣੇ ਅਸੀਂ ਤਕਰੀਬਨ ਟਾਈਮ ਤਿੰਨ ਸਾਢੇ ਤਿੰਨ ਦੇ ਕਰੀਬ ਹੋਏਗਾ, ਅਸੀਂ ਦੋਨੋਂ ਜਣੇ ਦੇਖਣ ਗਏ ਆ ਮੋਟਰ 'ਤੇ।
ਹੂੰ।
ਮੋਟਰ 'ਤੇ ਦੇਖਣ ਗਏ ਆ ਤੇ ਪਰ ਅਸੀਂ ਆਲੇ ਦੁਆਲੇ ਦੇਖਿਆ, ਫਲੈਸ਼ ਚਲਾ ਕੇ ਖਾਡੇ ਦੇ ਵਿੱਚ ਨਹੀਂ ਦੇਖਿਆ।
ਹੂੰ।
ਮੋਟਰ ਚੱਲ ਰਹੀ ਸੀ ਉਸ ਟਾਈਮ ਤੇ ਪੱਠਿਆਂ ਨੂੰ ਪਾਣੀ ਲੱਗਿਆ ਹੋਇਆ ਸੀਗਾ।
ਹੂੰ। ਹੂੰ।
ਤੇ ਅਸੀਂ ਆਸੇ-ਪਾਸੇ ਦੇਖ ਕੇ ਅਸੀਂ ਵਾਪਸ ਆ ਗਏ ਘਰ। ਅਸੀਂ ਸੋਚਿਆ ਵੀ ਸ਼ਾਇਦ ਕਿਤੇ ਆਸੇ-ਪਾਸੇ ਕਿਸੇ ਕੋਲ ਕਿਸੇ ਨੇ ਪਾਣੀ ਲਗਾਇਆ, ਗੱਲਾਂ ਬਾਤਾਂ ਕਰਨ ਲਈ ਬਹਿ ਗਏ ਹੋਣੇ ਆ, ਪਰ ਸਾਨੂੰ ਨਹੀਂ ਮਿਲੇ।
ਹੂੰ।
ਫਿਰ ਤਕਰੀਬਨ ਟਾਈਮ ਸੁਬਾਹ ਦਾ ਸੀਗਾ, ਟਾਈਮ ਦੇਖਿਆ ਨਹੀਂ ਅਸੀਂ, ਤੇ ਸਾਨੂੰ ਉਹਨਾਂ ਦੀ ਜਨਾਨੀ ਨੇ ਦੱਸਿਆ, ਸੁਨੀਤਾ ਰਾਣੀ ਨੇ, ਵੀ ਤੁਹਾਡਾ ਵੀ ਇਸ ਤਰ੍ਹਾਂ ਫਾਦਰ ਵੀ ਪੂਰਾ ਹੋਇਆ ਪਿਆ।
ਹੂੰ।
ਅਸੀਂ ਭੱਜ ਕੇ ਗਏ ਆ ਉੱਥੇ, ਸਾਡੇ ਜਾਣ ਤੋਂ ਪਹਿਲਾਂ ਉਹਨਾਂ ਦਾ ਇੱਕ ਵਿਅਕਤੀ ਪੂਰਨ ਚੰਦ, ਜਿਹੜਾ ਕਿ ਉੱਥੇ ਪਹੁੰਚ ਚੁੱਕਿਆ ਸੀਗਾ ਮੌਕੇ ਤੇ, ਅਸੀਂ ਕੱਢਿਆ ਜਲਦੀ ਜਲਦੀ।
ਮੌਕੇ ਤੇ। ਹੂੰ
ਉਹਨਾਂ ਨੇ ਇੰਨੀ ਕਾਹਲ ਕੀਤੀ ਕਿ ਸਾਨੂੰ ਦੇਖਣ ਵੀ ਨਹੀਂ ਦਿੱਤਾ ਵੀ ਸੱਟ ਕਿੱਥੇ ਲੱਗੀ ਹੈ ਮੌਕੇ ਤੇ। ਜਲਦੀ ਜਲਦੀ ਘਰੇ ਲਿਆਏ ਆ, ਜਨਾਨੀਆਂ ਨੂੰ ਬਾਹਰ ਕੱਢਤਾ ਵੀ ਜਲਦੀ ਜਲਦੀ ਬਾਹਰ ਹੋ ਜਾਓ, ਜਲਦੀ ਜਲਦੀ ਕੱਪੜੇ ਬਦਲਤੇ। ਸਾਡੇ ਆਉਣ ਤੋਂ ਪਹਿਲਾਂ, ਲਿਆਉਣ ਤੋਂ ਪਹਿਲਾਂ ਹੀ ਉਹਨਾਂ ਦੇ ਬੰਦੇ ਇੱਥੇ ਆਏ ਖੜੇ ਸੀ, ਘਰ ਦੇ ਮੈਂਬਰ।
ਅੱਛਾ ਜੀ।
ਕੱਪੜੇ ਬਦਲਤੇ ਆ ਜਲਦੀ ਜਲਦੀ ਤੇ ਸਾਨੂੰ ਮਤਲਬ ਕਿ ਗੁੰਮਰਾਹ ਕਰਤਾ। ਸਾਨੂੰ ਕਿਹਾ ਵੀ ਇਹਦੀ ਜਿਹੜੀ ਮੌਤ ਹੋਈ ਆ ਖਾਡੇ ਵਿੱਚ ਜਾ ਕੇ ਤਿਲਕਣ ਕਰਕੇ, ਮੱਥਾ ਮੁੱਥਾ ਵੱਜਣ ਕਰਕੇ ਉੱਪਰ ਖਾਡੇ ਦੇ, ਤੇ ਇਹਦੀ ਮੌਤ ਹੋ ਗਈ ਹੈ ਤੇ ਪਾਣੀ ਵਿੱਚ ਡੁੱਬ ਗਿਆ।
ਹੂੰ ਤੁਹਾਨੂੰ ਫਿਰ ਕਿੱਦਾਂ ਪਤਾ ਲੱਗਾ ਵੀ ਇਹ ਕਤਲ ਆ?
ਜਦੋਂ ਸਾਨੂੰ ਸ਼ੱਕ ਤਾਂ ਹੈ ਨਹੀਂ ਸੀ ਕਿਸੇ ਤੇ, ਸਾਡੀ ਕਿਸੇ ਨਾਲ ਲਾਗ ਡਾਟ ਤਾਂ ਹੈ ਨਹੀਂ ਪਿੰਡ 'ਚ ਬਿਲਕੁਲ ਵੀ।
ਹੂੰ
ਤੇ ਜਦੋਂ ਅਸੀਂ ਸੰਸਕਾਰ ਕਰਕੇ ਵਾਪਸ ਆ ਰਹੇ ਸੀਗੇ ਤੇ ਸਾਡਾ ਅਸੀਂ ਮੌਕਾ ਦੇਖਣ ਵਾਸਤੇ ਪਹਿਲਾਂ ਮੈਂ ਗਿਆ ਉੱਥੇ, ਮਤਲਬ ਕਿ ਵਾਪਸ ਸਾਰੇ ਘਰ ਦੇ ਮੈਂਬਰ ਆ ਗਏ।
ਹੂੰ
ਮੈਂ ਦੇਖਿਆ ਉੱਥੇ ਆਸੇ-ਪਾਸੇ ਤੇ ਮੈਨੂੰ ਇੱਕ ਮੋਮੀ ਲਿਫਾਫਾ ਸੀ ਜਿਹੜਾ ਸਟਕਾ ਪਾਈਪ ਵਾਲਾ, ਉਹ ਦੇਖਿਆ, ਉਹਦੇ 'ਤੇ ਬਲੱਡ ਕਾਫੀ ਲੱਗਿਆ ਹੋਇਆ ਸੀਗਾ।
ਹੂੰ ਹੂੰ
ਮੈਂ ਘਰ ਆਇਆ, ਮੈਂ ਘਰ ਦੇ ਮੈਂਬਰਾਂ ਨਾਲ ਗੱਲ ਕੀਤੀ ਵੀ ਇਸ ਤਰ੍ਹਾਂ ਬਲੱਡ ਲੱਗਿਆ ਹੋਇਆ ਜਿਹੜਾ ਕਿ ਖਾਡੇ ਤੋਂ ਅੱਠ ਦਸ ਫੁੱਟ ਦੂਰ ਹੈ, ਇੰਨੀ ਦੂਰ ਬਲੱਡ ਜਾ ਨਹੀਂ ਸਕਦਾ ਜੇ ਮੱਥਾ ਵੀ ਵੱਜਦਾ ਤਾਂ।
ਹੂੰ
ਖਾਡੇ ਦੇ ਉੱਪਰ ਕੁਝ ਬਲੱਡ ਨਹੀਂ ਲੱਗਿਆ ਸੀਗਾ। ਸਾਨੂੰ ਇੱਥੋਂ ਡਾਊਟ ਪਿਆ, ਫਿਰ ਅਸੀਂ ਦੁਬਾਰਾ ਦੇਖਣ ਲਈ ਗਏ ਹਾਂ।
ਹੂੰ
ਉੱਥੇ ਆਲੇ ਦੁਆਲੇ ਦੇਖਿਆ ਤਾਂ ਉੱਥੇ ਇੱਕ ਲੱਕੜ ਦੀ ਫੱਟੀ ਮਿਲੀ ਜਿਹਦੇ ਉੱਪਰ ਬਲੱਡ ਲੱਗਿਆ ਹੋਇਆ ਸੀਗਾ।
ਹੂੰ
ਤੇ ਉਸ ਤੋਂ ਬਾਅਦ ਅਸੀਂ C C T V footage ਦਿਖਾਈਆਂ ਵੀ ਇੱਥੇ ਉਸ ਟਾਈਮ ਕਿਨ ਆਉਣ ਜਾਣ ਕਿਸ ਬੰਦੇ ਦਾ ਰਿਹਾ। ਉਸ ਟਾਈਮ ਦੇ ਵਿੱਚ ਇਹਨਾਂ ਦਾ ਹੀ ਆਉਣ ਜਾਣ ਰਿਹਾ ਉੱਥੇ, ਮੋਟਰ 'ਤੇ ਵੀ ਤੇ ਘਰ ਦੇ ਅੱਗੋਂ ਵੀ, ਉਸ ਸੜਕ ਤੋਂ ਵੀ ਲੰਘਦੇ ਆ।
ਹੂੰ ਹਾਂ ਹਾਂ ਅੱਛਾ, ਨਹੀਂ ਇਹ ਪੂਰਾ ਅ, ਤੁਸੀਂ ਕਿੱਦਾਂ ਕਹਿ ਸਕਦੇ ਹੋ ਕਤਲ? ਤੁਸੀਂ ਚਲੋ ਉਹ ਤੁਹਾਨੂੰ ਸਬੂਤ ਮਿਲ ਗਏ, ਵਜ੍ਹਾ ਇਹਦੇ ਪਿੱਛੇ ਕੀ ਸਮਝਦੇ ਹੋ ਤੁਸੀਂ, ਕੀ ਵਜ੍ਹਾ ਹੋ ਸਕਦੀ?
ਹਾਂਜੀ ਹਾਂਜੀ। ਵਜ੍ਹਾ ਤਾਂ ਪਾਣੀ ਇਹਨਾਂ ਦੇ ਲੱਗੀ ਹੋਈ ਸੀ, ਮੋਟਰ ਚੱਲ ਰਹੀ ਸੀ ਖੇਤ ਦੇ ਵਿੱਚ।
ਹੂੰ
ਠੀਕ ਹੈ ਜੀ, ਇਹਨਾਂ ਨੇ ਜਾ ਕੇ ਬਸ ਪਾਣੀ ਲਾਇਆ ਹੋਣਾ ਪੱਠਿਆਂ ਨੂੰ, ਕਿਉਂਕਿ ਮੋਟਰ ਇਹਨਾਂ ਦੀ ਵੀ ਨਹੀਂ ਹੈਗੀ, ਮੋਟਰ ਤੀਸਰੇ ਘਰ ਦੀ ਹੈ।
ਅੱਛਾ।
ਠੀਕ ਹੈ ਜੀ, ਉਹਨਾਂ ਨੇ ਕਿਹਾ ਸੀ ਕੋਈ ਨਹੀਂ ਤੁਸੀਂ ਪਾਣੀ ਲਾ ਲਿਓ। ਉਹ ਪਾਣੀ ਲਾਣ ਗਏ ਆ ਤੇ ਉਸੇ ਚੱਕਰ 'ਚ ਇਹਨਾਂ ਨੇ ਉਹਨਾਂ ਦੇ ਸੱਟਾਂ ਮਾਰੀਆਂ ਫਿਰ।
ਅੱਛਾ, ਪਹਿਲਾਂ ਕੋਈ ਅ, ਲੱਗ ਡਾਟ ਕੋਈ ਪਹਿਲਾਂ ਕੋਈ ਮਸਲਾ?
ਬਿਲਕੁਲ ਨਹੀਂ ਜੀ, ਕੋਈ ਚੱਕਰ ਕੋਈ ਹੈ ਨਹੀਂ ਬਿਲਕੁਲ ਵੀ ਸਾਡੀ।
ਹੁਣ ਤੁਸੀਂ ਕੀ ਅ, ਕਾਰਵਾਈ ਚਾਹੁੰਦੇ ਹੋ? ਕੀਤਾ ਕੀ ਹੈ ਤੁਸੀਂ? ਦਰਖਾਸਤ ਵਗੈਰਾ,
ਅਸੀਂ ਚਾਹੁੰਦੇ ਹਾਂ ਵੀ ਇਨਸਾਫ ਦਵਾਇਆ ਜਾਵੇ, ਸਾਡੇ ਫਾਦਰ ਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ।
ਕੋਈ ਦਰਖਾਸਤ ਵਗੈਰਾ?
ਹਾਂਜੀ, ਐਸ ਐਸ ਪੀ ਸਾਹਿਬ ਦੇ ਲਾਈ ਹੈ ਫਾਜ਼ਿਲਕਾ ਦਰਖਾਸਤ।
ਅੱਛਾ,
ਹਾਂਜੀ, ਤੇ ਵੈਰੋਕਾ ਥਾਣੇ ਵਿੱਚ ਵੀ ਦੇ ਕੇ ਆਏ ਹਾਂ ਜੀ।
ਕੀ ਨਾਂ ਹੈ ਤੁਹਾਡਾ?
ਪੰਕੁਸ਼ ਕੁਮਾਰ ਜੀ।
ਠੀਕ ਹੈ। ਹੋਇਆ ਤੁਹਾਡੇ ਪਿੰਡ 'ਚ ਪਹਿਲਾਂ ਕਦੇ ਇਹੋ ਜਿਹੀ ਗੱਲ ਕਦੇ ਸੁਣੀ ਜਾਂ ਦੇਖੀ ਨਹੀਂ ਗਈ?
ਸਾਡੇ ਪਿੰਡ 'ਚ ਇਹ ਸਾਡੀ ਜ਼ਿੰਦਗੀ 'ਚ ਪੰਜਾਹ ਬਵੰਜਾ ਸਾਲ ਉਮਰ ਹੋ ਗਈ ਮੇਰੀ, ਇਹ ਪਹਿਲਾ ਕਾਂਡ ਹੋਇਆ ਜਿੱਦਾਂ ਦਾ। ਅੱਜ ਤੱਕ ਸਾਡੇ ਪਿੰਡ ਜਲਦੀ ਕਿਤੇ ਪੁਲਿਸ ਵੀ ਕਦੇ ਨਹੀਂ ਆਈ, ਕਿਉਂਕਿ ਸਾਡਾ ਪਿੰਡ ਬਿਲਕੁਲ ਕ੍ਰਾਈਮ ਫ੍ਰੀ ਹੈ। ਕੋਈ ਇੱਥੇ ਨਸ਼ੇ ਵਾਲਾ ਬੰਦਾ ਨਹੀਂ, ਕੋਈ ਇੱਥੇ ਦਾਰੂ ਵਾਲਾ ਬੰਦਾ ਨਹੀਂ, ਕਿਸੇ ਤਰ੍ਹਾਂ ਦਾ ਪ੍ਰਕਾਰ ਦੀ ਕੋਈ ਵੀ ਹੈਪਨਿੰਗ ਅੱਜ ਤੱਕ ਨਹੀਂ ਹੋਈ ਇੱਥੇ। ਇਹ ਪਹਿਲੀ ਵਾਰ ਇਨਸੀਡੈਂਟ ਹੋਇਆ ਹੈ, ਪਾਣੀ ਪਿੱਛੇ ਹੋਇਆ ਇਹਨਾਂ ਦਾ। ਮੈਨੂੰ ਤਕਰੀਬਨ ਮੈਂ ਚੰਡੀਗੜ੍ਹੋਂ ਰਾਤ ਆਇਆ, ਮੈਨੂੰ ਸਵੇਰੇ ਸੱਤ ਵਜੇ ਸਵਾ ਸੱਤ ਪਤਾ ਲੱਗਿਆ ਵੀ ਇੱਦਾਂ ਦਾ ਸੁਭਾਸ਼ ਦਾ ਕਹਿੰਦੇ ਡੈਥ ਹੋ ਗਈ ਹੈ। ਸੋ ਸੰਸਕਾਰ ਹੋ ਗਿਆ, ਸੰਸਕਾਰ ਕਰਕੇ ਚੰਗਾ ਭਲੇ ਆਏ ਆ। ਸੰਸਕਾਰ ਤੋਂ ਬਾਅਦ ਸਾਰਾ ਮਸਲਾ ਹੀ ਉਲਟਾ ਪੁਲਟਾ ਹੋ ਗਿਆ ਸਾਰਾ। ਜਦੋਂ ਇਹਨਾਂ ਨੇ ਪ੍ਰੂਫ ਲੱਭੇ, ਉਹ ਤੋਂ ਮੋਟਰ ਤੋਂ ਪੱਟੀ ਲੱਭ ਗਈ, ਬਲੱਡ ਲੱਭ ਗਿਆ, ਉੱਥੇ ਮੋਟਰ ਤੇ ਬਲੱਡ ਲੱਗਿਆ ਸੀਗਾ, ਸਟੇਨ ਲੱਗੇ ਹੋਏ ਸੀਗੇ, ਪਾਈਪ ਤੇ ਲੱਗੇ ਹੋਏ ਸੀ। ਫਿਰ ਮੇਰੇ ਘਰੇ C C T V ਲੱਗੇ ਹੋਏ ਸਾਰੇ, ਉਹ C C T V ਮੇਰੇ ਉਸ ਡਾਇਰੈਕਟ ਮੋਟਰ ਨੂੰ ਕੈਚ ਕਰਦੇ ਨੇ।
ਅੱਛਾ, ਮੋਟਰ ਵੀ ਤੁਹਾਡੀ ਹੈ?
ਜਿਸ ਮੋਟਰ ਤੇ ਇੰਸੀਡੈਂਟ ਹੋਇਆ ਰਾਤ ਨੂੰ। ਮੋਟਰ ਵੀ ਮੇਰੀ ਹੈ।
ਠੇਕੇ ਦਿੱਤੀ ਹੈ ਤੁਸੀਂ?
ਹਾਂ, ਇਹ ਪੱਠੇ ਵੀ ਇਹਨੇ ਮੇਰੇ ਲਈ ਬੀਜੇ ਨੇ।
ਹਾਂਜੀ।
ਦੂਜੇ ਪਰਿਵਾਰ ਉਹ ਉਹ ਵੀ ਅਹ, ਮੇਰੇ ਠੇਕੇਦਾਰ ਨੇ।
ਅੱਛਾ।
ਦੋਵੇਂ ਘਰ ਨੇ। ਬਸ ਬਾ ਪਾਣੀ ਪਿੱਛੇ ਰਾਤ ਪਈ ਆ, ਉਹਨਾਂ ਨੇ ਕਿਤੇ ਮਾੜੀ ਮੋਟੀ ਤੇ, ਅਹ, ਆਏ, ਇਹਨਾਂ ਪਾਣੀ ਲਾਇਆ ਸੀ, ਦਸ ਮਰਲੇ ਪੱਠੇ ਸੀ ਸਾਰੇ, ਤੇ ਬਸ ਪਿੱਛੋਂ ਡਾਂਗ ਮਾਰੀ ਹੈ। ਉਦੋਂ ਬਾਅਦ ਹੋ ਸਕਦਾ ਵੀ ਡਿੱਗ ਪਿਆ ਹੋਵੇ ਤੇ ਫਿਰ ਉਹਨਾਂ ਜਮੇ ਮਾਰ ਬਕਾਇਆ ਉਹਨੂੰ ਵੀ ਕਿਤੇ ਸਾਡਾ ਨਾਂ ਨਾ ਪੈ ਜੇ, ਕਿਤੇ ਮਾਰ ਕੇ ਤੇ ਖਾਡੇ ਸੁੱਟਦਾ।
cctv 'ਚ ਕੀ ਆ ਰਿਹਾ?
cctv 'ਚ ਉਹਨਾਂ ਦੇ ਹਰਕਤਾਂ ਆ ਰਹੀਆਂ ਨੇ, ਆਉਂਦੇ ਜਾਂਦੇ ਦੀਆਂ ਆ ਰਹੀਆਂ ਸਾਰੀਆਂ। ਜੋ ਨਾ, ਨਹੀਂ ਦੱਸਿਆ।
ਉਹਨਾਂ ਨੇ ਪਿੰਡ 'ਚ ਕਿਸੇ ਨੇ ਨਹੀਂ ਦੱਸਿਆ?
ਫਿਰ ਸਵੇਰੇ ਅਰਲੀ ਮਾਰਨਿੰਗ ਬੰਦਾ ਜਾਂਦਾ ਉਨ- ਉਨ- ਉਹਨਾਂ ਦੇ ਪ- ਪਰਿਵਾਰ ਦਾ ਵੇਖ ਕੇ ਆਉਂਦਾ ਉੱਥੇ ਮੌਕੇ ਤੇ ਪੰਜ ਸਾਢੇ ਪੰਜ ਵਜੇ, ਫਿਰ ਪਿੱਛੇ ਆ ਜਾਂਦੇ ਨੇ ਤੇ ਪਰਿਵਾਰ ਨੂੰ ਇਸ ਗੱਲ ਦੇ ਇੰਟੀਮੇਸ਼ਨ ਮਿਲ ਰਹੀ ਹੈ ਸਾਢੇ ਛੇ ਪੌਣੇ ਸੱਤ ਵਜੇ।
ਮਾਮਲਾ ਸ਼ੱਕੀ ਇੱਥੋਂ ਹੈ?
ਮਾਮਲਾ ਸ਼ੱਕੀ ਹੈ, ਇੰਸੀਡੈਂਟ ਢਾਈ ਕੁ ਵਜੇ ਦੇ ਆਸ-ਪਾਸ ਹੈ।
ਰਾਤ?
ਹਾਂ, ਰਾਤ ਦਾ।
ਠੀਕ। ਹੁਣ ਕੀ ਅਹ, ਕਾਰਵਾਈ ਤੁਹਾਡੇ ਹਿਸਾਬ ਨਾਲ ਕੀ ਹੋਣਾ ਚਾਹੀਦਾ?
ਅਸੀਂ ਐਸਐਸਪੀ ਸਾਹਿਬ ਕੋਲੋਂ ਇਨਕੁਆਇਰੀ ਲਵਾਈ ਹੈ ਨਾ, ਡੀਐਸਪੀ JALALABAD ਇਨਕੁਆਇਰੀ ਮਾਰਕ ਕਰਤੀ ਹੈ ਵੀ ਜੋ ਇਹਦੇ ਚ ਅਹ, ਗੁਨਾਹਗਾਰ ਨਿਕਲੂਗਾ ਉਹਨੂੰ ਬਖਸ਼ਾਂਗੇ ਨਹੀਂ। ਸਾਰਾ ਪਿੰਡ ਅਸੀਂ ਇਕੱਠੇ ਆ, ਇਹਨਾਂ ਦੇ ਨਾਲ ਖੜੇ ਸਾਰੇ। ਜਿਹੜਾ ਵੀ ਬੰਦਾ ਗਲਤ ਹੋਊਗਾ, ਜਿਹੜਾ ਗੁਨਾਹਗਾਰ ਹੋਊਗਾ, ਉਹ ਉਹਦੀ ਸਜ਼ਾ ਭੁਗਤੂਗਾ। ਅਸੀਂ ਇਨਸਾਫ ਚਾਹੁੰਦੇ ਹਾਂ ਵੀ ਪਰਿਵਾਰ ਨੂੰ ਪੂਰਾ ਇਨਸਾਫ ਮਿਲੇ। ਸਾਰਾ ਪਿੰਡ ਇਹਦੇ ਨਾਲ ਹੈ ਜੀ।
ਠੀਕ।
ਆ ਇੱਧਰ ਵੀ, ਇੱਧਰ ਇੱਥੋਂ ਦੀ ਖਿੱਚ ਕੇ ਇੱਕ ਬੰਦੇ ਨੇ।
ਹੂੰ, ਇੱਧਰ ਦੀ ਲੈ ਕੇ ਗਏ।
ਖਿੱਚ ਕੇ ਇੱਥੇ ਬਾਇਆ ਗਿਆ ਵਿੱਚ ਜਾ ਇੱਥੇ ਜਿਵੇਂ ਬੈਠਾ ਹੁੰਦਾ ਵਾ। ਇਹਦੇ ਵਿੱਚ ਤਾਂ ਡੋਬ ਪਾਣੀ ਨਹੀਂ ਖੜਦਾ ਜੀ, ਪ- ਡੁੱਬ ਕਿੱਥੋਂ ਗਿਆ?
ਅੱਗੋਂ ਬਣਾਓ ਪਹਿਲਾਂ, ਫਿਰ ਪਤਾ ਲੱਗ ਜੂ ਪਾਣੀ ਖੜਦਾ ਕਿ ਨਹੀਂ ਖੜਦਾ।
ਆ ਖੂਨ ਦੇ ਨਿਸ਼ਾਨ ਹੈਗੇ ਨੇ।
ਆਹ ਪੱਟੇ ਨੇ ਜੀ
ਇੱਥੇ।
ਨਹੀਂ ਤੇ ਜੇ ਉੱਥੇ ਡਿੱਗਿਆ ਸੀ ਤੇ ਇੱਥੇ ਨਿਸ਼ਾਨ ਕਿਵੇਂ ਆ ਗਏ?
ਉਹਨਾਂ ਨੇ ਇੱਥੋਂ ਖਿੱਚ ਕੇ ਵਾੜਿਆ ਨਾ। ਜਿਹੜੇ cctv ਫੁਟੇਜ ਦੇ ਵਿੱਚ ਜਿਹੜੀ ਇੱਕ ਥੋੜੀ ਕਲੈਰੀਫਾਈ ਆਈ ਹੈ ਨਾ, ਉਹ ਵੀ ਇਹੀ ਆਈ ਹੈ ਵੀ ਇੱਕ ਬੰਦੇ ਨੇ ਇੱਥੋਂ ਖਿੱਚ ਕੇ ਅੰਦਰ ਵੜਿਆ ਹੈ।
ਅੱਛਾ, ਖਿੱਚ ਕੇ। ਹਾਂ, ਹੂੰ।
ਜਿਹੜੀ cctv ਫੁਟੇਜ ਆਈ ਹੈ ਉਹ ਵੀ ਕਲੈਰੀਫਾਈ ਆਈ ਹੈ, ਇੱਕ ਬੰਦੇ ਨੇ ਖਿੱਚ ਕੇ ਵਾੜਿਆ। ਸਿੰਗਲ ਬੰਦਾ ਸੀ, ਉਹਨੇ ਇੱਕ ਵੱਜ ਕੇ ਇੱਕ ਵੱਜ ਕੇ ਪੰਜਾਹ ਮਿੰਟ ਤੋਂ ਦੋ ਵੱਜ ਕੇ ਦਸ ਮਿੰਟ ਤੱਕ ਉਹ ਬੰਦੇ ਨੇ ਇੱਥੇ ਉਹ ਕਾਰਵਾਈ ਕਰੀ।
ਹੂੰ।
ਉਸ ਤੋਂ ਬਾਅਦ ਜਿੰਦੇ ਨੂੰ ਵਿੱਚ ਸਿੱਟਿਆ ਗਿਆ ਹੈ। ਸਾਡੇ ਕੋਲ cctv ਫੁਟੇਜ ਦੇ ਵਿੱਚ ਜਿਵੇਂ ਪਾਣੀ ਦੇ ਵਿੱਚ ਉੱਪਰ ਮੋਟਰ ਚੱਲਦੀ ਦੇ ਵਿੱਚ ਸਿੱਟਿਆ, ਉਸ ਤੋਂ ਬਾਅਦ ਜਿਵੇਂ ਪਾਣੀ ਦੇ ਵਿੱਚ ਬੰਦਾ ਡੁੱਬਦਾ ਹੈ, ਗੋਤੇ ਖਾ ਕੇ ਯਕਦਮ ਆਵਾਜ਼ ਆਉਂਦੀ ਨਾ ਇਸ ਟਾਈਪ ਦੀ, ਉਹ ਆਵਾਜ਼ ਉਹ ਜਿਹੜੀ ਸਾਹਮਣੇ cctv ਕੈਮਰਾ
ਹਾਂ। ਹਾਂ।
ਉੱਥੇ ਕੈਮਰਾ ਜੀ
ਸਰਪੰਚ ਸਾਹਿਬ ਦੀ ਕੋਠੀ ਦੇ।
ਅੱਛਾ, ਉਹ ਸਾਹਮਣੇ ਕੈਮਰਾ ਲੱਗਾ।
ਆਵਾਜ਼ ਰਿਕਾਰਡ ਹੋਈ ਹੈ ਉਹਦੇ ਤੜਫ ਦੀ ਜਿਹੜੀ ਉਹ ਆਵਾਜ਼ ਤੜਫ ਹੈ।
ਅੱਛਾ। ਠੀਕ ਹੈ, ਉਹ ਉੱਤੇ ਕੈਮਰਾ ਲੱਗਾ ਸਾਹਮਣੇ।
ਹਾਂਜੀ, ਉਹ ਸਾਹਮਣੇ ਉੱਪਰ ਕੈਮਰਾ
ਹਾਂਜੀ ਹਾਂਜੀ ਹਾਂਜੀ।
ਉਹ ਲੱਗਿਆ ਇੱਧਰ ਨੂੰ, ਇੱਧਰ ਨੂੰ।
ਉਹ ਸਾਰੀ ਸਾਰਾ ਤੜਫ ਚ ਆਈ। ਸਵੇਰ ਜਦੋਂ ਅਸੀਂ ਚੱਕਿਆ ਉਦੋਂ ਵੀ ਬਿਲਕੁਲ ਉਹ ਸਟੇਟ ਪਈ ਸੀ, ਪਰ ਸਾਡਾ ਕਿਸੇ ਨਾਲ ਰੰਜਿਸ਼ ਨਾ ਹੋਣ ਕਰਕੇ ਧਿਆਨ ਹੀ ਨਹੀਂ ਗਿਆ ਸੀ ਇਸ ਪਾਸੇ ਵੀ ਇਹ ਵੀ ਕੁਝ ਹੋ ਸਕਦਾ ਹੈ।
ਹੂੰ।
ਤੇ ਜਦੋਂ ਅਸੀਂ ਵੀ ਇੱਥੋਂ ਆਦੇ ਫਾਦਰ ਸਾਹਿਬ ਨੂੰ ਚੱਕ ਕੇ ਲਿਜਾਂਦੇ ਪਏ, ਸਾਡੇ ਚੱਕ ਕੇ ਲਿਜਾਣ ਤੋਂ ਪਹਿਲਾਂ ਇੱਕ ਭਰਾ ਉਹਨਾਂ ਦਾ ਇੱਥੇ ਸਾਡੇ ਕੋਲ ਆ ਕੇ ਖੜ ਗਿਆ ਤੇ ਦੋ ਭਰਾ ਉਹਨਾਂ ਦੇ ਸਾਡੇ ਘਰੇ ਜਾ ਕੇ ਸਾਡੇ ਤੋਂ ਪਹਿਲਾਂ ਬਹਿ ਗਏ।
ਹੂੰ।
ਅਸੀਂ ਫਾਦਰ ਸਾਹਿਬ ਨੂੰ ਅੰਦਰ ਵਾੜੇ ਹੀ ਹੈ ਤੇ ਉਹ ਜਲਦੀ ਜਲਦੀ ਕਹਿੰਦਾ ਬੁੜੀਆਂ ਬਾਹਰ ਹੋ ਜਾਓ, ਕੱਪੜੇ ਚੇਂਜ ਕਰਦੀ, ਗਿੱਲੇ ਨੇ ਗਿੱਲੇ ਨੇ। ਉਹਨਾਂ ਨੇ ਹੀ ਕੱਪੜੇ ਬਦਲੇ ਸਾਡੇ ਪਿਓ ਦੇ।
ਹੂੰ।
ਉਹ ਐਡਾ ਛੇ ਫੁੱਟ ਲੰਮਾ ਬੰਦਾ, ਇਹਦੇ ਤਾਂ ਉਹਦੀ ਪੂਰਾ ਨਹੀਂ ਆ ਸਕਦਾ।
ਹੂੰ।
ਸਾਨੂੰ ਸਾਨੂੰ ਵੇਖਣ ਨਹੀਂ ਦਿੱਤੀਆਂ ਉਹਨਾਂ ਨੇ।
ਆਓ।
ਪੱਠੇ ਦਸ ਪੰਦਰਾਂ ਮਰਲੇ।
ਅੱਛਾ, ਆਪ ਆ ਸੀ ਠੇਕੇ ਦੇ ਪੱਠੇ।
ਉਰਲੇ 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 ਪੱਠੇ ਨੇ, ਪਰੇ ਹਰੇ ਹਰੇ ਉਹ ਨਹੀਂ, ਥੋੜੇ ਉਰਲੇ ਉਰਲੇ।
ਅੱਛਾ, ਉਰਲੇ ਉਰਲੇ।
ਹੋਰ ਵੱਖਰੇ ਆ, ਉਰੇ ਉਰੇ।
ਇਹ ਹੋਰ ਨਾ ਤੇਜਾ ਸਾਹਿਬ, ਇਹ ਉਹਦਾ ਬ੍ਰਦਰ ਹੈ। ਇਹ ਵੇਖਿਆ ਆ ਗਿਆ, ਐ ਬੈਠਾ ਸੀ ਜਿਵੇਂ ਬਾਇਆ ਹੁੰਦਾ।
ਹਾਂਜੀ।
ਨਾ ਸੁੱਤਾ ਪਿਆ।
ਹਾਂ, ਸੁੱਤਾ ਪਿਆ ਨਾ।
ਲੰਮਾ ਪਿਆ।
ਜੇ ਫੱਟੇ ਤੇ ਲਿਜਾਈ ਨਾ, ਐ ਸੁੱਤਾ ਪਿਆ ਲੰਮਾ।
ਨਾ ਤੁਹਾਡੇ ਕਹਿਣ ਦਾ ਮਤਲਬ ਹੈ ਕਤਲ ਕਰਕੇ ਤੇ ਇਹਦੇ 'ਚ ਸਿੱਟਦਾ।
ਇੱਕ ਉਹ ਵੀ ਅਸੀਂ ਜਦੋਂ ਫੁੱਲ ਚੁਗੇ, ਫੁੱਲਾਂ ਦੇ ਵਿੱਚ ਵੀ ਜਿਹੜੀ ਉਹਨਾਂ ਦੇ ਅ, ਪਿੰਜਰ ਖੋਪੜੀ, ਉਹਦੇ ਵਿੱਚ ਸਭ ਹੱਡੀਆਂ ਦੀ ਕਰੈਕਿੰਗ ਉਸ ਤਰ੍ਹਾਂ ਦਿਖਾਈ ਦਿੱਤੀ ਗਈ। ਉਸ ਦੀ ਵੀ ਅਸੀਂ ਵੀਡੀਓ ਬਣਾਈ ਹੈ।
ਹਾਂ।
ਪ੍ਰੋਪਰ ਅਸੀਂ ਉਹਨੂੰ ਰੱਖਿਆ ਹੈ। ਉਹਦੇ ਅੰਦਰ ਬਹੁਤ ਖੂਨ ਪਿਆ ਸੀ। ਉਹ ਖੂਨ ਉਸ ਟਾਈਪ ਵੀ ਉਵੇਂ ਅੰਦਰ ਜਮਾ ਵੀ ਪਿੰਜਰ ਦੇ ਵਿੱਚ ਸਾਨੂੰ ਮੌਜੂਦ ਹੋਇਆ, ਜਿਹੜਾ ਨੱਕ ਅੰਦਰ ਖੂਨ ਪੈਂਦਾ ਰਿਹਾ।
ਹਾਂ ਹਾਂ।
ਉਹ ਸਭ ਕੁਝ ਸਾਨੂੰ ਮਿਲਿਆ। ਫੁੱਲ ਵੀ ਉਹਦੇ ਸਾਡੇ ਕੋਲ ਮੌਜੂਦ ਨੇ, ਜੋ ਅਸੀਂ ਸੁਬਾਹ ਹੀ ਰਿਸੀਵ ਕੀਤੇ ਨੇ।
ਠੀਕ ਹੈ।